ਸਰਦੀ ਦੇ ਮੌਸਮ ਦੀ ਸ਼ੁਰੂਆਤ ਨਾਲ ਹੀ ਪਤੰਗਬਾਜ਼ੀ ਦੇ ਸ਼ੌਕੀਨ ਲੋਕ ਪਤੰਗਾਂ ਉਡਾਉਣੀਆਂ ਸ਼ੁਰੂ ਕਰ ਦਿੰਦੇ ਹਨ। ਦੇਖਣ ਵਿੱਚ ਆਇਆ ਕਿ ਪਿਛਲੇ ਕੁਝ ਸਾਲਾਂ ਵਿੱਚ ਪਤੰਗਬਾਜ਼ੀ ਲਈ ਚਾਈਨਾ ਦੀ ਬਣੀ ਡਰੈਗਨ ਡੋਰ ਦੀ ਵਿਕਰੀ ਅਤੇ ਵਰਤੋਂ ਬਹੁਤ ਵੱਧ ਗਈ ਹੈ। ਇੱਥੇ ਜ਼ਿਕਰਯੋਗ ਹੈ ਕਿ ਸਰਕਾਰ ਵੱਲੋਂ ਚਾਈਨਾ ਦੀ ਇਸ ਡਰੈਗਨ ਡੋਰ ਦੀ ਵਿਕਰੀ ਅਤੇ ਇਸਤੇਮਾਲ ਤੇ ਪਾਬੰਦੀ ਲੱਗੀ ਹੋਈ ਹੈ। ਜ਼ਿਲ੍ਹਾ ਪ੍ਰਸ਼ਾਸਨ ਅਤੇ ਪੁਲਿਸ ਵੱਲੋਂ ਕਾਰਵਾਈ ਦੇ ਬਾਵਜੂਦ ਵੀ ਚਾਈਨਾ ਦੀ ਇਸ ਡੋਰ ਦੀ ਨਾਜਾਇਜ਼ ਰੂਪ ਵਿੱਚ ਵਿਕਰੀ ਅਤੇ ਵਰਤੋਂ ਹੋ ਰਹੀ ਹੈ। ਜ਼ਿਲ੍ਹਾ ਅੰਮ੍ਰਿਤਸਰ ਵਿੱਚ ਚਾਈਨਾ ਦੀ ਇਸ ਖਤਰਨਾਕ ਡਰੈਗਨ ਡੋਰ ਕਾਰਨ ਕਈ ਇਨਸਾਨੀ ਜਾਨਾਂ ਜਾ ਚੁੱਕੀਆਂ ਹਨ ਅਤੇ ਕਈ ਲੋਕ ਗੰਭੀਰ ਰੂਪ ਵਿੱਚ ਜ਼ਖਮੀ ਵੀ ਹੋਏ ਹਨ। ਇਸ ਬਾਰੇ ਭਾਰਤੀ ਵਪਾਰ ਮੰਡਲ ਪੰਜਾਬ ਦੇ ਪ੍ਰਧਾਨ ਰਾਜੀਵ ਅਨੇਜਾ ਨੇ ਆਖਿਆ ਕਿ ਚਾਈਨਾ ਦੀ ਇਸ ਖਤਰਨਾਕ ਡਰੈਗਨ ਡੋਰ ਤੇ ਸਖਤੀ ਨਾਲ ਪੂਰਨ ਤੌਰ ਤੇ ਪਾਬੰਦੀ ਲੱਗਣੀ ਚਾਹੀਦੀ ਹੈ ਅਤੇ ਪੁਲਿਸ ਇਸ ਨੂੰ ਵੇਚਣ ਅਤੇ ਵਰਤੋਂ ਕਰਨ ਵਾਲਿਆਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰੇ। ਉਹਨਾਂ ਨੇ ਮਾਪਿਆਂ ਨੂੰ ਅਪੀਲ ਕੀਤੀ ਕਿ ਉਹ ਆਪਣੇ ਬੱਚਿਆਂ ਨੂੰ ਚਾਈਨਾ ਡੋਰ ਦੀ ਵਰਤੋਂ ਕਰਨ ਤੋਂ ਗੁਰਹੇਜ਼ ਕਰਨ।
ਸਭ ਤੋਂ ਪਹਿਲਾਂ ਤੇ ਮੈਂ Fastway ਚੈਨਲ ਰਾਹੀਂ ਇੱਕ ਲੋਕਾਂ ਨੂੰ ਸੰਦੇਸ਼ ਦੇਣਾ ਚਾਹੁੰਦਾ ਵਾਂ ਕਿ ਜਿਹੜਾ ਪਿਛਲੇ ਕਈ ਸਾਲਾਂ ਤੋਂ ਜਿਹੜਾ ਮੁੱਦਾ ਚੱਲਦਾ ਆ ਰਿਹਾ ਹੈ ਚਾਈਨਾ ਡੋਰ ਦਾ, ਜਿਹਦੇ ਵਿੱਚ ਇੱਕ ਆਮ ਨਾਗਰਿਕ ਦੀ, ਪਸ਼ੂ ਪੰਛੀਆਂ ਦੀ, ਜਨ ਜੀਵਨ ਦੀ ਬਹੁਤ ਜ਼ਿਆਦਾ ਇੱਕ ਦੁਰਘਟਨਾਵਾਂ ਜਿਹੜੀ ਦੇਖਣ ਨੂੰ ਪਿਛਲੇ ਦਿਨਾਂ 'ਚ ਮਿਲਦੀਆਂ ਵਾ ਔਰ ਹਰ ਸਾਲ ਦੀ ਤਰ੍ਹਾਂ ਉਸੇ ਦਿਨਾਂ 'ਚ ਆਉਣ ਤੋਂ ਪਹਿਲੇ ਪਹਿਲੇ ਉਹ ਸ਼ੋਰ ਉੱਠਦਾ ਵਾ, ਲੇਕਿਨ ਉਹ ਸ਼ੋਰ ਥੰਮ ਜਾਂਦਾ, ਲੇਕਿਨ ਉਹਦੀ ਰੋਕਥਾਮ ਜਿਹੜੀ ਦੇਖਣ ਨੂੰ ਮਿਲ ਰਹੀ, ਉਹ ਨਹੀਂ ਹੋ ਪਾ ਰਹੀ। ਮੈਂ ਸਰਕਾਰ ਦੇ ਅੱਗੇ, ਪ੍ਰਸ਼ਾਸਨ ਦੇ ਅੱਗੇ, ਆਪਣੇ ਪੁਲਿਸ ਕਮਿਸ਼ਨਰ ਸਾਹਿਬ, ਆਪਣੇ ਡੀਸੀ ਸਾਹਿਬ ਦੇ ਅੱਗੇ ਇਹ ਬੇਨਤੀ ਕਰਦਾ ਵਾਂ ਕਿ ਇਸ ਜਿਹੜਾ ਮੁੱਦਾ ਵੈ ਚਾਈਨਾ ਡੋਰ ਦਾ, ਇਹਦੇ ਉੱਤੇ ਬੜਾ ਸਖਤ ਤੋਂ ਸਖਤ ਐਕਸ਼ਨ ਲੈਣਾ ਚਾਹੀਦਾ ਹੈ, ਜਿਹਦੇ ਵਿੱਚ ਇੱਕ ਆਮ ਆਦਮੀ ਜਿਹੜਾ ਸੜਕ 'ਤੇ ਚੱਲਦਾ ਜਾ ਰਿਹਾ, ਉਹ ਪਤਾ ਹੀ ਨਹੀਂ ਕਦੋਂ ਮੌਤ ਦੇ ਘੇਰੇ ਦੇ ਵਿੱਚ ਆ ਜਾਵੇ। ਬਿਲਕੁਲ, ਮੈਂ ਤੇ ਆਪਣੇ ਸਾਰੇ ਹੀ ਸ਼ਹਿਰ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਇੱਕੋ ਹੀ ਬੇਨਤੀ ਕਰਦਾ ਕਿ ਆਪਣੇ ਬੱਚਿਆਂ ਨੂੰ ਸਹੀ ਸਿੱਖਿਆ ਦਿਓ ਕਿ ਇਹ ਜਿਹੜੀ ਚਾਈਨਾ ਡੋਰ ਹੈ, ਇਹਦੇ ਨਾਲ ਕਿਸੇ ਦੇ ਘਰ ਦਾ ਵੀ ਬੰਦਾ, ਕਿਸੇ ਦੇ ਘਰ ਦਾ ਬੱਚਾ ਇਸ ਦੁਰਘਟਨਾ ਦਾ ਕਾਰਨ, ਉਹਨਾਂ ਦੇ ਕਾਰਨ ਕਰਕੇ ਇਹ ਦੁਰਘਟਨਾ ਹੋ ਸਕਦੀ ਹੈ। ਆਪਣੇ ਬੱਚਿਆਂ ਨੂੰ ਅਵੇਅਰ ਕਰੋ ਅਤੇ ਆਪ ਵੀ ਉਹਨਾਂ ਨੂੰ ਧਿਆਨ ਰੱਖੋ ਕਿ ਉਹ ਇਸ ਚੀਜ਼ ਉੱਤੇ ਨਾ ਖਰੀਦਣ। ਬਿਲਕੁਲ ਹੋਣੀ ਚਾਹੀਦੀ ਹੈ ਜੀ। ਗੌਰਮੈਂਟ ਆਫ ਇੰਡੀਆ, ਭਾਵੇਂ ਗੌਰਮੈਂਟ ਆਫ ਇੰਡੀਆ ਹੋਵੇ, ਭਾਵੇਂ ਪੰਜਾਬ ਗੌਰਮੈਂਟ ਹੋਵੇ, ਇਸ ਚੀਜ਼ ਦੇ ਉੱਤੇ ਬੜਾ ਹੀ ਜ਼ਬਰਦਸਤ ਬੈਨ ਲਗਾਉਣਾ ਚਾਹੀਦਾ ਤਾਂ ਕਿ ਕੋਈ ਬੰਦਾ ਇਹਦੀ ਕਿਸੇ ਤਰ੍ਹਾਂ ਦੀ ਵੀ ਇਹਦੀ ਬਲੈਕਮੇਲਿੰਗ ਜਾਂ ਇਹਦੀ ਖਰੀਦ ਫਰੋਖਤ ਹੋ ਹੀ ਨਾ ਸਕੇ। ਬਹੁਤ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਵੇਚਣ ਵਾਲਿਆਂ ਨੂੰ ਇਸ ਗੱਲ ਦਾ ਧਿਆਨ ਰੱਖਣਾ ਚਾਹੀਦਾ ਹੈ ਕਿ ਉਹ ਜਿਹੜਾ ਹਾਦਸਾ ਉਹ ਉਹਦੇ ਬੱਚੇ ਨਾਲ ਵੀ ਹੋ ਸਕਦਾ ਹੈ, ਜਿਹੜਾ ਉਹ ਕਿਸੇ ਦੇ ਬੱਚੇ ਵਾਸਤੇ ਉਹ ਕਰ ਰਿਹਾ ਹੋਵੇ।